बटाला पुलिस ने बड़ी कार्रवाई करते हुए भारी मात्रा में हेरोइन बरामद की है। वहीं आरोपियों द्वारा पुलिस पर गोली चलाने की बात भी सामने आई है। इस मामले में जानकारी देते हुए डी एस पी सरवनजीत सिंह ने बताया कि अट्ठाईस दिसंबर को थाना किला लाल सिंह की पुलिस गांव भागोवाल के शमशान घाट कलानौर रोड के पास मौजूद थी, जहां पुलिस ने एक मोटरसाइकिल को अपनी ओर आते देखा। पुलिस ने संदेह के आधार पर मोटरसाइकिल को रोकने की कोशिश की, लेकिन मोटरसाइकिल पर सवार व्यक्तियों ने मोटरसाइकिल को एकदम वापस मोड़ने की कोशिश की, लेकिन बाइक को वापस मुड़ते हुए अचानक मोटरसाइकिल फिसल गई और पुलिस ने बाइक सवार एक युवक को काबू कर लिया।
ਪੁਲਿਸ ਜ਼ਿਲ੍ਹਾ ਬਟਾਲਾ ਵੱਲੋਂ ਮਾਣਯੋਗ ਐਸਐਸਪੀ ਮੈਡਮ ਅਸ਼ਵਨੀ ਗੋਟਿਆਲ ਜੀ ਦੀ ਜੋ ਦਿਸ਼ਾ ਨਿਰਦੇਸ਼ ਹੇਠ ਜੋ ਮਾੜੇ ਅਨਸਰਾਂ ਤੇ ਅ, ਨਸ਼ਾ ਵਿਰੋਧੀ ਜਿਹੜੀ ਇਹ ਅਨਸਰ ਨੇ, ਉਹਨਾਂ ਦੇ ਵਿਰੁੱਧ ਕਾਰਵਾਈ ਕਰਦੇ ਹੋਏ ਉਸ ਵੇਲੇ ਅ, ਪੁਲਿਸ ਨੂੰ ਇੱਕ ਸਫਲਤਾ ਪ੍ਰਾਪਤ ਹੋਈ, ਜਦੋਂ ਸਤਾਈ ਤਰੀਕ ਸ਼ਾਮ ਨੂੰ ਅ, ਅ, ਕਰੀਬ ਸੱਤ ਅੱਠ ਵਜੇ ਦੇ ਕਰੀਬ ਪੁਲਿਸ ਸਟੇਸ਼ਨ ਕਿਲ੍ਹਾ ਲਾਲ ਸਿੰਘ ਐਸਐਚਓ ਵੱਲੋਂ ਜਿਹੜੇ ਆ ਗਸ਼ਤ ਦੇ ਦੌਰਾਨ ਦੋ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਮੋਟਰਸਾਈਕਲ ਤੇ ਜੋ ਆ ਰਹੇ ਸੀਗੇ। ਸੋ ਜਦੋਂ ਉਹਨਾਂ ਨੂੰ ਰੋਕਿਆ ਗਿਆ ਤੇ ਉਹਨਾਂ ਨੇ ਅ, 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 ਪੁਲਿਸ ਪਾਰਟੀ ਨੂੰ ਦੇਖ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਅ, ਇਹਦੇ ਦੌਰਾਨ ਉਹਨਾਂ ਦਾ ਮੋਟਰਸਾਈਕਲ ਵੀ ਸਲਿੱਪ ਹੋ ਕੇ ਡਿੱਗ ਗਿਆ। ਅ, ਉਸ ਤੋਂ ਬਾਅਦ ਜਿਹੜਾ ਇੱਕ ਨੌਜਵਾਨ ਸੀਗਾ ਜੋ ਮੋਟਰਸਾਈਕਲ ਚਲਾਉਂਦਾ ਸੀਗਾ, ਉਹਨੇ ਅ, ਉੱਠ ਕੇ ਭੱਜਣ ਲੱਗਾ ਤੇ ਭੱਜਦੇ ਨੇ ਫਾਇਰ ਵੀ ਕੀਤਾ ਪੁਲਿਸ ਪਾਰਟੀ ਤੇ, ਉਹ ਜਿਸ ਨੂੰ ਅ, ਪੁਲਿਸ ਪਾਰਟੀ ਨੇ ਵੀ ਚੇਸ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਅ, ਕਾਫੀ ਉੱਥੇ ਜਿਵੇਂ ਹਨੇਰਾ, ਲਾਈਟ ਘੱਟ ਸੀਗੀ ਤੇ ਉਹ ਨਿਕਲ ਗਿਆ। ਤੇ ਦੂਜਾ ਜਿਹੜਾ ਇੱਕ ਅ, ਮੁੰ- ਨੌਜਵਾਨ ਸੀਗਾ ਜਿਹਦਾ ਨਾਮ ਸੁਰਜੀਤ ਸਿੰਘ ਉਰਫ ਸੀਤਾ, ਇਹ ਦਾਲਮ ਦਾ ਰਹਿਣ ਵਾਲਾ, ਇਹਨੂੰ ਜਿਹੜਾ ਅਰੈਸਟ ਕੀਤਾ ਸਮੇਤ ਮੋਟਰਸਾਈਕਲ, ਤੇ ਦੋ ਇਹਨਾਂ ਕੋਲੋਂ ਬੈਗ ਬਰਾਮਦ ਹੋਏ ਸੀਗੇ। ਉਹਨਾਂ ਦੇ ਵਿੱਚੋਂ ਜਦੋਂ ਚੈੱਕ ਕੀਤਾ ਤੇ ਉਹ ਚੈੱਕ ਕਰਨ ਤੇ ਜਿਹੜੀ ਆ ਹੈਰੋਇਨ ਜਿਹੜੀ ਆ ਟੋਟਲ ਤਿੰਨ ਕਿਲੋ ਹੈਰੋਇਨ ਬਰਾਮਦ ਹੋਈ। ਅਨ ਜਿਹੜਾ ਦੂਜਾ ਭੱਜਣ ਵਾਲਾ ਫਾਇਰ ਕਰਕੇ ਜਿਹੜਾ ਭੱਜਿਆ ਸੀਗਾ, ਉਹ ਅੰਮ੍ਰਿਤਪਾਲ ਸਿੰਘ ਅੰਮ੍ਰਿਤ ਅ, ਹੈਗਾ, ਇਹ ਨੰਗਲ ਅ, ਜਿਹੜਾ ਵਾਸੀ ਨੰਗਲ ਆ। ਸੋ ਇਹ ਅਜੇ ਤੱਕ ਅ, ਭੱਜਿਆ ਹੋਇਆ, ਇਹਨੂੰ ਜਲਦੀ ਅਰੈਸਟ ਕਰ ਲਿਆ ਜਾਏਗਾ। ਇਸ ਦੇ ਬਾਅਦ ਅ, ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਜੋ ਅ, ਜਿਹੜਾ ਅਕਿਊਜ਼ ਇੱਕ ਅਰੈਸਟ ਕੀਤਾ, ਉਹਦਾ ਰਿਮਾਂਡ ਮਾਣਯੋਗ ਅ, ਅਦਾਲਤ ਤੋਂ ਲਿਆ ਗਿਆ ਹੈ। ਉਹਦੇ ਸਬੰਧ ਚ ਅਜੇ ਇਨਵੈਸਟੀਗੇਸ਼ਨ ਅੱਗੇ ਵੈਰੀਫਾਈ ਕਰ ਰਹੇ ਹਾਂ, ਕਿੱਥੋਂ ਲੈ ਕੇ ਆਉਂਦੇ ਸੀ, ਕਿੱਦਾਂ ਕਰਦੇ ਸੀਗੇ, ਉਹ ਬਾਅਦ ਵਿੱਚ ਬਰੀਫ ਕਰ ਦਿੱਤਾ ਜਾਏਗਾ।